ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। ਅਮਰੀਕਾ ਦੇ ਵਿੱਚ ਇੱਕ ਤਾਂ ਸੀਡੀਐਲ ਨੂੰ ਲੈ ਕੇ ਰੌਲਾ ਰੱਪਾ ਚੱਲ ਰਿਹਾ ਹੈ ਔਰ ਦੂਜੇ ਪਾਸੇ ਜਿਹੜੀ ਫੜੋ ਫੜਾਈ ਦਾ ਦੌਰ ਹੈ ਉਹ ਵੀ ਜਾਰੀ ਹੈਗਾ। ਆਈਸ ਦੇ ਵੱਲੋਂ ਵੱਖ-ਵੱਖ ਜਗ੍ਹਾਵਾਂ ਤੇ ਛਾਪੇਮਾਰੀ ਗਾ- ਕੀਤੀ ਜਾ ਰਹੀ ਹੈ। ਔਰ ਤੀਜੀ ਗੱਲ ਕੀਤੀ ਜਾਵੇ ਤਾਂ ਜਿਹੜੇ ਲੋਕ ਟਰੈਵਲ ਕਰਦੇ ਨੇ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੱਕ, ਜੇਕਰ ਤੁਸੀਂ ਲੋਕਲ ਟਰੈਵਲ ਕਰਦੇ ਹੋ ਅਮਰੀਕਾ ਦੇ ਵਿੱਚ ਕਿਸੇ ਸਟੇਟ ਟੂ ਸਟੇਟ ਤਾਂ ਫਿਰ ਤਾਂ ਚਲੋ ਠੀਕ ਹੈ, ਪਰ ਜੇਕਰ ਤੁਸੀਂ ਕੰਟਰੀ ਆਊਟ ਕਰਦੇ ਹੋ ਤਾਂ ਪੁੱਛਗਿੱਛ ਵੱਡੀ ਪੱਧਰ ਤੇ ਹੋ ਰਹੀ ਸੀ ਔਰ ਇਸ ਪੁੱਛਗਿੱਛ ਦਾ ਜਿਹੜਾ ਅਸਰ ਹੈ ਉਹ ਦੇਖਣ ਨੂੰ ਮਿਲਿਆ ਹੈਗਾ ਹੈ। ਜਿਹੜੇ ਲੋਕ ਸਰਦੀਆਂ ਦੇ ਦਿਨਾਂ ਦੇ ਵਿੱਚ ਅਮਰੀਕਾ ਤੋਂ ਭਾਰਤ ਜਾਂਦੇ ਸੀਗੇ ਜਾਂ ਤਾਂ ਵਿਆਹ ਸ਼ਾਦੀ ਤੇ ਜਾਂ ਫਿਰ ਲੋਹੜੀ ਦੇ ਫੰਕਸ਼ਨਾਂ ਤੇ, ਉਹਦੇ ਵਿੱਚ ਗਿਰਾਵਟ ਜਿਹੜੀ ਹੈ ਉਹ ਦਰਜ ਕੀਤੀ ਗਈ ਹੈ। ਅੰਕੜਾ ਜਿਹੜਾ ਹੈ ਉਹ ਸਾਹਮਣੇ ਆਇਆ ਹੈਗਾ ਹੈ। ਜ਼ਿਆਦਾ ਜਾਣਕਾਰੀ ਲਈ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਮੇਰੇ ਨਾਲ ਇਸ ਖਬਰ ਤੇ ਸਾਂਝ ਪਾਉਣਗੇ। ਅ, ਚੁਗਾਵਾਂ ਸਾਹਿਬ, ਤੁਹਾਡਾ ਸਵਾਗਤ ਹੈ ਔਰ ਸਾਡੇ ਦਰਸ਼ਕਾਂ ਨਾਲ ਪਵਾਇਓ ਸਾਂਝ ਕਿ ਅੱਜ ਕੱਲ ਫਿਰ ਲੋਕ ਜਿਹੜੇ ਆ ਕੰਨੀ ਕਤਰਾ ਰਹੇ ਆ ਜੀ ਭਾਰਤ ਨੂੰ ਜਾਣ ਦੇ ਲਈ।
ਅ, ਝੰਡ ਸਾਹਿਬ, ਇਹ ਖਬਰਾਂ ਜਿਹੜੀਆਂ ਆ ਬਿਲਕੁਲ ਹੈਰਾਨ ਕਰਨ ਵਾਲੀਆਂ ਆ, ਕਿਉਂਕਿ ਏਅਰਲਾਈਨਾਂ ਜਿਹੜੀਆਂ ਹੈਗੀਆਂ ਆ ਉਹ ਇਸ ਟਾਈਮ ਬਿਲਕੁਲ ਘਾਟੇ ਦੇ ਸੌਦੇ ਵਿੱਚ ਚੱਲਦੀਆਂ ਪਈਆਂ। ਉਹਦਾ ਰੀਜਨ ਇਹੋ ਹੀ ਹੈ ਕਿ ਜਿਹੜਾ ਟੂਰਿਸਟ ਹੈ, ਦੇਖੋ ਜਿਹੜੇ ਆਪਾਂ ਜਾਂਦੇ ਆ ਨਾ ਭਾਰਤ ਨੂੰ, ਆਪਾਂ ਭਾਰਤ ਵਾਸਤੇ ਟੂਰਿਸਟ ਹੀ ਆ, ਤੇ ਜਿਹੜੇ ਲੋਕ ਹਰ ਸਾਲ ਜਿਹੜੇ ਆ ਸਰਦੀਆਂ ਦੀਆਂ ਛੁੱਟੀਆਂ, ਯਾਨੀ ਕਿ ਸਰਦੀਆਂ ਦੇ ਦਿਨਾਂ ਦੇ ਵਿੱਚ, ਠੰਡ ਦੇ ਦਿਨਾਂ ਦੇ ਵਿੱਚ, ਖਾਸ ਕਰਕੇ ਨਵੰਬਰ, ਦਸੰਬਰ, ਜਨਵਰੀ, ਫਰਵਰੀ ਤੇ ਮਾਰਚ ਤੱਕ ਵੱਡੇ ਪੱਧਰ ਤੇ ਜਿਹੜਾ ਹੈਗਾ ਆ Punjab ਭਾਰਤ ਨੂੰ ਜਾਂਦੇ ਸੀਗੇ। ਇੱਕ ਤਾਂ ਇਹਨਾਂ ਦਿਨਾਂ ਦੇ ਵਿੱਚ ਅ, ਜਿਹੜੇ ਵਿਆਹ ਬਹੁਤ ਹੁੰਦੇ ਆ, ਹੋਰ ਖੁਸ਼ੀ ਦੇ ਸਮਾਗਮ, ਲੋਹੜੀ ਦੇ ਸਮਾਗਮ ਤੇ ਕਈ ਕੁਛ ਇਦਾਂ ਦਾ ਹੁੰਦਾ ਆ, ਤੇ ਲੋਕ ਇੱਕ ਤਾਂ ਆਪਣੀ ਆਊਟਿੰਗ ਕਰਦੇ ਆ, ਯਾਨੀ ਕਿ ਵਕੇਸ਼ਨ ਕਰਦੇ ਆ, ਤੇ ਨਾਲੇ ਆਪਣੇ ਭੈਣ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ ਮਿਲ ਗਿਲ ਆਉਂਦੇ ਆ, ਤੇ ਨਾਲੇ ਉੱਥੇ ਆਪਣਾ ਜਿਹੜਾ ਹੈਗਾ ਆ ਉਹ ਵਕੇਸ਼ਨ ਕਰ ਆਉਂਦੇ ਆ। ਪਰ ਝੰਡ ਸਾਹਿਬ, ਜਦੋਂ ਦਾ ਇਹ ਅਮਰੀਕਾ ਦੇ ਵਿੱਚ ਆਈਸ ਵੱਲੋਂ ਫੜੋ ਫੜਾਈ ਜਿਹੜੀ ਆ ਤੇਜ਼ ਕੀਤੀ ਗਈ ਹੈ, ਜਿਹੜੇ ਗ੍ਰੀਨ ਕਾਰਡ ਹੋਲਡਰ ਹੈ, ਜਿਨ੍ਹਾਂ ਨੂੰ ਚਾਹੇ ਗ੍ਰੀਨ ਕਾਰਡ ਇਸ ਸਾਲ ਮਿਲਿਆ ਜਾਂ ਪਿਛਲੇ ਸਾਲ ਮਿਲਿਆ, ਉਹ ਹੁਣ ਜਿਹੜਾ ਆ ਭਾਰਤ ਨੂੰ ਅ, ਯਾਤਰਾ ਕਰਨ ਤੇ ਕੰਨੀ ਕਤਰਾ ਰਹੇ ਆ। ਤੇ ਮੰਨਿਆ ਇਹ ਜਾ ਰਿਹਾ ਆ ਕਿ ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਜਿਹੜਾ ਹੈਗਾ ਆ ਬਾਰਾਂ ਤੋਂ ਲੈ ਕੇ ਪੰਦਰਾਂ ਪਰਸੈਂਟ ਦੀ ਵੱਡੀ ਗਿਰਾਵਟ ਜਿਹੜੀ ਆ ਉਹ ਦਰਜ ਕੀਤੀ ਜਾ ਰਹੀ ਆ। ਹਜੇ ਇਹ ਅੰਕੜਾ ਹੋਰ ਵਧਣ ਦੇ ਅਸਾਰ ਨੇ ਜਦੋਂ ਆਪਾਂ ਜਨਵਰੀ ਫਰਵਰੀ ਦੇ ਵਿੱਚ ਇਹ ਖਬਰ ਕਰਾਂਗੇ, ਕਿਉਂਕਿ ਨਵੰਬਰ ਤੇ ਦਸੰਬਰ ਜਿਹੜਾ ਇਹ ਮੇਨ ਮੰਥ ਹੁੰਦਾ ਆ, ਵਿਆਹਾਂ ਸ਼ਾਦੀਆਂ ਦੇ ਵਿੱਚ ਲੋਕ ਉੱਥੇ ਜਾਂਦੇ ਆ। ਉਸ ਤੋਂ ਬਾਅਦ ਫਿਰ ਕਾਫੀ ਲੋਕ ਵਾਪਸ ਵੀ ਆਉਂਦੇ ਆ ਤੇ ਫਿਰ ਜਨਵਰੀ, ਫਰਵਰੀ ਤੇ ਮਾਰਚ ਤੱਕ, ਅਪ੍ਰੈਲ ਤੱਕ ਜਾਂਦੇ ਆ। ਫਿਰ ਹੁਣ ਤੁਸੀਂ ਦੇਖੋ ਕਿ ਇਹਦੇ ਵਿੱਚ ਦੋ ਚੀਜ਼ਾਂ ਆ।
ਇੱਕ ਤਾਂ ਜਿਹੜੀ ਹੈਗੀ ਆ ਟੂਰਿਜ਼ਮ ਇੰਡਸਟਰੀ ਆ, ਉਹ ਬਹੁਤ ਘਾਟੇ ਵਿੱਚ ਆ ਰਹੀ ਆ। ਜਿਹੜੇ ਆਪਣੇ ਭੈਣ ਭਰਾ ਏਅਰਲਾਈਨਾਂ ਦੀਆਂ ਟਿਕਟਾਂ ਵੇਚਦੇ ਹੈਗੇ ਆ, ਯਾਨੀ ਕਿ ਟੂਰਿਸਟ ਪੈਕੇਜ ਵੇਚਦੇ ਹੈਗੇ ਆ, ਉਹਨਾਂ ਨੂੰ ਜੇ ਪੁੱਛ ਕੇ ਦੇਖੋ ਤਾਂ ਤੁਹਾਨੂੰ ਇਹ ਗੱਲ ਦੱਸਣਗੇ, ਬਾਈ ਜੀ ਕੰਮ ਤਾਂ ਹੁਣ ਖਤਰੇ ਵਿੱਚ ਹੀ ਆ, ਕਿਉਂਕਿ ਕੰਮ ਨਹੀਂ ਚੱਲਦਾ ਪਿਆ। ਲੋਕ ਤਾਂ ਕੰਨੀ ਕਤਰਾਉਂਦੇ ਆ ਜਾਣ ਤੋਂ ਕਿ ਬਾਈ ਜੀ ਅਵੋਇਡ ਕਰੋ, ਇਸ ਸਾਲ ਵੀ ਨਾ ਜਾਓ ਤੇ ਅਗਲੇ ਸਾਲ ਵੀ ਨਾ ਜਾਓ, ਜਦ ਤੱਕ ਟਰੰਪ ਦੀ ਸਰਕਾਰ ਹੈ ਉਦੋਂ ਤੱਕ ਨਾ ਜਾਓ। ਇੰਨਾ ਡਰ ਹੈ, ਕਹਿੰਦੇ ਟਰੰਪ ਟਰੰਪ ਹੋਈ ਪਈ ਆ ਤੇ ਲਗਭਗ ਸਾਰੇ ਪਾਸੇ ਜਿਹੜੇ ਬਿਜ਼ਨਸ ਹੈ ਉਹ ਡਾਵਾਂ ਡੋਲ ਹੋਏ ਪਏ ਆ, ਟੂਰਿਜ਼ਮ ਵਾਲੇ ਬਿਜ਼ਨਸ।
ਹੂੰ ਤੇ ਇਹਦਾ ਵੱਡਾ ਅਸਰ ਜਿਹੜਾ ਹੈ, ਜਿਹੜੀਆਂ ਕੰਪਨੀਆਂ, ਜਿਹੜੀਆਂ ਟਰੈਵਲਿੰਗ ਕੰਪਨੀਆਂ ਹੈਗੀਆਂ ਨੇ, ਜਿਹੜੀਆਂ ਜਹਾਜ਼ਾਂ ਦੀਆਂ, ਜਿਹੜੀਆਂ ਆਪਾਂ ਕਹਿ ਲਈਏ ਏਅਰਲਾਈਨਸ ਹੈਗੀਆਂ ਨੇ, ਉਹਨਾਂ ਦੇ ਉੱਪਰ ਵੀ ਦੇਖਣ ਨੂੰ ਮਿਲ ਰਿਹਾ, ਕਿਉਂਕਿ ਉਹਨਾਂ ਨੇ ਵੀ ਅੱਜ ਕੱਲ੍ਹ ਤਾਂ ਜਿੱਥੇ ਟਿਕਟਾਂ ਨਹੀਂ ਸੀ ਮਿਲਦੀਆਂ ਹੁੰਦੀਆਂ, ਅੱਜ ਕੱਲ੍ਹ ਕਹਿੰਦੇ ਆਓ ਜੀ ਵੱਡਾ ਆਫਰ ਦੇ ਰਹੇ ਆ। ਇਹ ਵੀ ਤਾਂ ਦੇਖਣ ਨੂੰ ਮਿਲ ਰਿਹਾ। ਜਿਹੜੀ ਤੁਹਾਡੇ ਜਿਹੜੇ ਲੋਕ ਟਿਕਟਾਂ ਟੁਕਟਾਂ ਬੁੱਕ ਕਰਦੇ ਨੇ, ਉਹਨਾਂ ਦੇ ਨਾਲ ਜੋ ਤੁਹਾਡਾ ਰਾਬਤਾ ਕਾਇਮ ਹੋਇਆ ਜੀ, ਜੋ ਤੁਸੀਂ ਉਹਨਾਂ ਦੇ ਨਾਲ ਗੱਲ ਕਰ ਗੱਲਬਾਤ ਕੀਤੀ, ਉਹ ਵੀ ਦਰਸ਼ਕਾਂ ਨਾਲ ਸਾਂਝ ਪਵਾ ਦਿਓ ਸਾਡੀ।
ਬਿਲਕੁਲ ਝੰਡ ਸਾਹਿਬ, ਜੇ ਆਪਾਂ ਗੱਲ ਕਰੀਏ ਟਿਕਟਾਂ ਦੀ ਪ੍ਰਾਈਸ ਦੀ ਤੇ ਦਸੰਬਰ ਮਹੀਨੇ ਦੇ ਵਿੱਚ ਕੋਈ ਵੀ ਟਿਕਟ ਜਿਹੜੀ ਆ ਬਾਰਾਂ ਚੌਦਾਂ ਸੌ ਪੰਦਰਾਂ ਸੌ ਤੋਂ ਘੱਟ ਥੱਲੇ ਨਹੀਂ ਹੁੰਦੀ ਸੀ, ਪਰ ਅੱਜ ਕੱਲ੍ਹ ਜਿਹੜੀਆਂ ਟਿਕਟਾਂ ਆ ਅੱਠ ਨੌ ਸੌ ਹਜ਼ਾਰ ਤੱਕ ਲੱਭ ਜਾਂਦੀਆਂ। ਉਹਦਾ ਮੇਨ ਕਾਰਨ ਇਹੋ ਹੀ ਆ ਕਿ ਟੂਰਿਸਟ ਜਿਹੜਾ ਹੈਗਾ ਉਹ ਬਹੁਤ ਘੱਟ ਹੈਗਾ ਆ, ਬਹੁਤ ਲੋ ਨੰਬਰ ਹੈਗਾ ਆ ਜਿਹੜੇ ਲੋਕ ਜਾ ਰਹੇ ਆ, ਜਿਨ੍ਹਾਂ ਨੂੰ ਮਜਬੂਰੀ ਆ ਉਹ ਜਾ ਰਹੇ ਆ। ਬਹੁਤੇ ਜਿਹੜੇ ਜਾਂ ਤਾਂ ਸਿਟੀਜ਼ਨ ਹੈਗੇ ਆ ਜਿਨ੍ਹਾਂ ਦੇ ਡਾਕੂਮੈਂਟ ਵਗੈਰਾ ਸਾਰਾ ਕੁਝ ਕਲੀਅਰ ਹੈ, ਤੇ ਕਈ ਤਾਂ ਮੇਰੇ ਵਰਗੇ ਵੈਸੇ ਹੀ ਡਰਦੇ ਨਹੀਂ ਜਾ ਰਹੇ ਕਿ ਯਾਰ ਛੱਡ ਪਰਾਂ, ਆਪਾਂ ਕੀ ਕਰਨਾ ਜਾ ਕੇ, ਏਦਾਂ ਸਰ ਜੂਗਾ, ਕੋਈ ਗੱਲ ਨਹੀਂ, ਨੈਕਸਟ ਟਾਈਮ ਦੇਖ ਲਾਂਗੇ, ਕਿ ਐਵੇਂ ਕੋਈ ਹੋਰ ਹੀ ਨਾ ਪੰਗਾ ਖੜਾ ਹੋ ਜਾਵੇ। ਤੇ ਜਿਹੜੇ ਲੋਕ ਜਿਹੜੇ ਹਰ ਸਾਲ ਜਾਂਦੇ ਸੀਗੇ ਉਹ ਵੀ ਇਸ ਚੀਜ਼ ਨੂੰ ਜਿਹੜਾ ਹੈਗਾ ਉਹ ਅਵੋਇਡ ਕਰਦੇ ਪਏ ਆ। ਹੁਣ ਕਈ ਇਹੋ ਜਿਹੇ ਵੀ ਹੈਗੇ ਸੀ ਵਿਚਾਰੇ ਜਿਨ੍ਹਾਂ ਨੂੰ ਗ੍ਰੀਨ ਕਾਰਡ ਮਿਲਿਆ ਸੀਗਾ, ਕੋਈ ਨੂੰ ਅੱਠ ਸਾਲ, ਕਿਸੇ ਨੂੰ ਪੰਜ ਸਾਲ, ਕਿਸੇ ਨੂੰ ਦਸ ਸਾਲ ਬਾਅਦ। ਉਹ ਚਾਹੁੰਦਾ ਹੋਣਾ ਕਿ ਐਤਕੀ ਸਰਪ੍ਰਾਈਜ਼ ਦਈਏ ਜਾ ਕੇ। ਆ ਤੁਸੀਂ ਦੇਖਿਆ ਹੀ ਆ ਕਿ ਕਿੱਦਾਂ ਵੀਡੀਓ ਬਣਦੀਆਂ ਹੁੰਦੀਆਂ ਸਰਪ੍ਰਾਈਜ਼ ਕਰਕੇ, ਉੱਥੇ ਜਾ ਕੇ ਕੋਈ ਵਿਆਹ ਤੇ ਸਰਪ੍ਰਾਈਜ਼ ਦਿੰਦਾ, ਕੋਈ
ਐਰ ਕੀ ਚੁਗਾਵਾਂ ਸਾਹਿਬ, ਉਹ ਵੀਡੀਓ ਵੀ ਘੱਟ ਹੀ ਨਜ਼ਰ ਆ ਰਹੀਆਂ ਜੀ।
ਹਾਂਜੀ, ਕੋਈ ਬਰਥਡੇ ਤੇ ਜਾ ਕੇ ਸਰਪ੍ਰਾਈਜ਼ ਦਿੰਦਾ ਆ ਤੇ ਲਓ ਜੀ ਫਲਾਣੇ ਦੀ ਭੈਣ, ਫਲਾਣੇ ਦਾ ਭਰਾ, ਦੇਖੋ ਜੀ ਆਣ ਕੇ ਸਰਪ੍ਰਾਈਜ਼ ਦਿੱਤਾ, ਤੇ ਫਿਰ ਵੀਡੀਓ ਬਣਾ ਬਣਾ ਪਾਉਂਦੇ ਆ। ਹੁਣ ਮੈਨੂੰ ਲੱਗਦਾ ਸਰਪ੍ਰਾਈਜ਼ ਜਿਹੜੇ ਆ ਘਟ ਗਏ ਆ। ਉਹਦਾ ਰੀਜਨ ਇਹ ਹੈ ਕਿ ਬਾਈ ਜੀ ਸਾਰੇ ਹੀ ਇਸ ਚੀਜ਼ ਨੂੰ ਅਵੋਇਡ ਕਰਨਾ ਚਾਹੁੰਦੇ ਆ ਕਿ ਬਿਨਾਂ ਕਿਸੇ ਕਾਰਨ ਆ ਬੈਲ ਮੁਝੇ ਮਾਰ ਵਾਲੀ ਗੱਲ ਨਾ ਹੋ ਜਾਵੇ। ਇਹ ਗੱਲ ਕੱਲੀ ਅਮਰੀਕਾ ਦੀ ਨਹੀਂ ਹੈਗੀ, ਇਹ ਕੈਨੇਡਾ ਦੀ ਵੀ ਹੈ।
ਇੱਕ ਮਾਫ ਕਰਿਓ ਚੁਗਾਵਾਂ ਸਾਹਿਬ, ਹਾਂ, ਇੱਕ ਚੀਜ਼ ਮੇਰੀ ਮੈਂ ਇੱਥੇ ਆਪਣੇ ਦਰਸ਼ਕਾਂ ਨਾਲ ਅਸੀਂ ਸਾਂਝ ਪਵਾ ਦਈਏ। ਦੇਖੋ, ਅਗਲਿਆਂ ਦਾ ਸਿੱਧਾ ਸਿੱਧਾ ਇੱਕੋ ਕੁਐਸਚਨ ਹੈ ਕਿ ਜਿਹਦਾ ਕਰਕੇ ਤੁਸੀਂ ਇੱਥੇ ਅਸਾਈਲਮ ਲਿਆ ਹੈ, ਤੁਸੀਂ ਕਹਿੰਦੇ ਆ ਕਿ ਸਾਨੂੰ ਸਾਡੀ ਕੰਟਰੀ ਦੇ ਵਿੱਚ ਖਤਰਾ ਹੈ, ਤੇ ਜੇਕਰ ਖਤਰਾ ਹੈ ਤਾਂ ਭਾਜੀ ਤੁਸੀਂ ਹੁਣ ਇੱਥੋਂ ਦੇ ਨਾਗਰਿਕ ਬਣ ਗਏ ਆ, ਤੁਹਾਡੇ ਕੋਲ ਗ੍ਰੀਨ ਕਾਰਡ ਆ, ਤੇ ਫਿਰ ਭਾਈ ਤ- ਤੁਹਾਡੀ ਜਿਹੜੀ ਰਿਸਪੌਂਸਿਬਿਲਟੀ ਉਹ ਸਾਡੀ ਹੈਗੀ ਹੈ, ਤੁਹਾਡੀ ਜਾਨ ਦੀ ਰਿਸਪੌਂਸਿਬਿਲਟੀ ਅਮਰੀਕਾ ਦੀ ਹੈਗੀ ਹੈ, ਫਿਰ ਤੁਸੀਂ ਕਿਉਂ ਜਾਂਦੇ ਆ ਆਪਣੀ ਕੰਟਰੀ ਦੇ ਵਿੱਚ? ਇਹ ਵੀ ਤਾਂ ਸਵਾਲ ਉਹਨਾਂ ਦਾ ਕਿਤੇ ਨਾ ਕਿਤੇ ਠੀਕ ਹੈਗਾ, ਚੁੰਗਾਵਾ ਸਾਹਿਬ।
ਉਹ ਤਾਂ ਹੈਗਾ ਹੀ ਹੈਗਾ ਜੀ। ਜਿਹੜੇ ਹੁਣ ਗ੍ਰੀਨ ਕਾਰਡ ਹੋਲਡਰ ਹੈਗੇ, ਚਾਹੇ ਉਹ ਫੈਮਿਲੀ ਬੇਸ ਤੇ ਵੀ ਆਏ ਆ, ਤੇ ਮੈਂ ਦੱਸ ਦਵਾਂ ਕਿ ਜੇ ਤੁਹਾਡੇ ਕੋਲ ਲਾਈਫ 'ਚ ਕੋਈ ਵੀ ਗਲਤੀ ਹੋਈ ਹੈ, ਕੋਈ ਸ਼ਾਪ ਲਿਫਟਿੰਗ ਦੀ ਹੈ ਜਾਂ ਕੋਈ ਕਿਸੇ ਨਾਲ ਕੋਈ ਠੱਗੀ ਠੋਰੀ ਦੀ ਹੈ, ਤੁਹਾਡਾ ਕੇਸ ਹੋਇਆ ਸੀ, ਕੋਈ ਡੀ ਯੂ ਆਈ ਹੋਈ ਸੀ, ਤੁਹਾਨੂੰ ਭਾਵੇਂ ਬਰੀ ਵੀ ਕਰ ਦਿੱਤਾ ਗਿਆ, ਜਿਹੜੇ ਮਾੜੇ ਮੋਟੇ ਵੀ ਕਿਸੇ ਦੇ ਇਦਾਂ ਦੇ ਕੇਸ ਕੂਸ ਹੈਗੇ ਸੀ ਨਾ, ਪਹਿਲਾਂ ਉਹ ਜਾਂਦੇ ਸੀ, ਵਾਪਸ ਆਉਂਦੇ ਸੀ, ਕੋਈ ਨਹੀਂ ਪੁੱਛਦਾ ਕਿਸੇ। ਹੁਣ ਜਦੋਂ ਤੁਸੀਂ ਆਉਂਦੇ ਆ ਏਅਰਪੋਰਟ ਤੇ, ਬਾਈ ਜੀ ਉਹ ਲੈ ਜਾਂਦੇ ਆ ਸੈਪਰੇਟ ਕਮਰੇ ਵਿੱਚ, ਉੱਥੇ ਜਾ ਕੇ ਪੂਰੀ ਦੀ ਪੂਰੀ ਕਰਦੇ ਆ ਇੰਟਰਵਿਊ, ਪੁੱਛਦੇ ਆ ਸਾਰਾ ਕੁਝ, ਬਾਈ ਕਿੱਥੋਂ ਆਏ, ਕਿੱਥੇ ਗਏ, ਕੀ ਕੀਤਾ, ਕਿਹੜਾ ਆ ਰੀਜਨ ਸੀਗਾ, ਕਿਉਂ ਤੁਹਾਨੂੰ ਆਹ ਟਿਕਟ ਮਿਲੀ ਸੀਗੀ, ਇਹਦਾ ਕੀ ਬਣਿਆ ਹੈ, ਕੋਈ ਤੁਹਾਡੇ ਕੋਲ ਪ੍ਰੂਫ, ਇਹ ਉਹ। ਉੱਥੋਂ ਬਾਈ ਜੀ ਲਾ ਲੈਂਦੇ ਆ ਉਹ ਆਪਣੇ ਡੇਕੇ ਦੇ ਵਿੱਚ। ਤੇ ਉਸ ਤੋਂ ਬਾਅਦ ਕਈ ਬੰਦੇ ਜਿਹੜੇ ਆ ਗ੍ਰੀਨ ਕਾਰਡ ਹੋਲਡਰ ਹੁਣ ਤੱਕ ਜਿਹੜੇ ਆ ਆਈਸ ਵੱਲੋਂ ਡਿਟੇਨ ਕੀਤੇ ਗਏ ਆ। ਇਹੋ ਹੀ ਰੀਜਨ ਕਿ ਉਹਨਾਂ ਦੇ ਜਿਹੜਾ ਪਿਛਲੇ ਸਮੇਂ ਦੌਰਾਨ ਅਮਰੀਕਾ ਵਿੱਚ ਰਹਿੰਦਿਆਂ ਹੋਇਆਂ ਜਦੋਂ ਤੱਕ ਉਹਨਾਂ ਨੂੰ ਗ੍ਰੀਨ ਕਾਰਡ ਨਹੀਂ ਮਿਲਿਆ ਸੀਗਾ, ਗ੍ਰੀਨ ਕਾਰਡ ਮਿਲਣ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਆ ਉਹਨਾਂ ਦੇ ਕੋਈ ਨਾ ਕੋਈ ਇਹੋ ਜਿਹੀ ਗੱਲਬਾਤ ਹੋਈ ਸੀਗੀ, ਜੋ ਕੇਸ ਵਗੈਰਾ ਬਣਿਆ ਸੀਗਾ, ਤੇ ਉਹ ਜਿਹੜਾ ਆ ਰਿਕਾਰਡ ਦੇ ਵਿੱਚ ਹੁੰਦਾ ਆ, ਤੇ ਉਹ ਤੁਹਾਡੇ ਰਿਕਾਰਡ ਚੋਂ ਕੱਢ ਕੇ ਉਹਦਾ ਹੀ ਆਧਾਰ ਬਣਾ ਕੇ ਤਾਂ ਤੁਹਾਨੂੰ ਅਰੈਸਟ ਕਰ ਲੈਂਦੇ ਆ। ਇਹਦੇ ਵਿੱਚ ਕਾਫੀ ਲੋਕ ਜਿਹੜੇ ਆ, ਕਈ ਤਾਂ ਆਪਾਂ ਪਿਛਲੇ ਦਿਨ ਖਬਰ ਕੀਤੀ ਸੀਗੀ, ਉਹ ਆਪਣੀ ਸਿਟੀਜ਼ਨਸ਼ਿਪ ਦੀ ਇੰਟਰਵਿਊ ਦੇਣ ਗਿਆ ਤੇ ਉੱਥੇ ਅਰੈਸਟ ਕਰ ਲਿਆ ਗ੍ਰੀਨ ਕਾਰਡ ਹੋਲਡਰ, ਕਈਆਂ ਨੂੰ ਏਅਰਪੋਰਟ ਤੋਂ ਕਰ ਲਿਆ। ਆਪਾਂ ਪਿਛਲੇ ਵਾਰੇ ਵੀ ਖਬਰਾਂ ਕੀਤੀਆਂ ਸੀ, ਆਪਣੇ ਜਿਹੜੇ ਪੰਜਾਬੀ ਵੀ ਆ, ਇੱਕ ਸ਼ਿਕਾਗੋ ਏਅਰਪੋਰਟ ਤੇ ਜਾਂ ਇੱਥੇ ਇੰਡੀਆਨਾ ਏਅਰਪੋਰਟ ਤੇ, ਉਸ ਤੋਂ ਇਲਾਵਾ ਇੱਥੇ ਸੈਨ ਫਰਾਂਸਿਸਕੋ, ਐਲ ਏ ਦੀਆਂ ਕਈ ਖਬਰਾਂ ਇਦਾਂ ਦੀਆਂ ਵੀ ਹੈਗੀਆਂ ਝੰਡ ਸਾਹਿਬ ਕਿ ਉਹ ਲੋਕ ਜਿਹੜੇ ਆ ਆਪਣਾ ਨਹੀਂ ਦੱਸਣਾ ਚਾਹੁੰਦੇ, ਉਹ ਮੀਡੀਆ ਵਿੱਚ ਨਹੀਂ ਆਉਣਾ ਚਾਹੁੰਦੇ ਕਿ ਉਹਨਾਂ ਦੇ ਨਾਲ ਕੀ ਹੋਈ ਆ ਜਾਂ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਜਿਹੜੇ ਆ ਉਹ ਅਰੈਸਟ ਕਰ ਲਏ ਗਏ ਆ। ਕਈ ਨਹੀਂ ਦੱਸਣਾ ਚਾਹੁੰਦੇ, ਉਹ ਚੁੱਪ ਚਪੀਤੇ ਆਪਣੀ ਕਾਨੂੰਨੀ ਕਾਰਵਾਈ ਕਰਕੇ ਤੇ ਆਪਣੇ ਜਿਹੜਾ ਹੈਗਾ ਆ ਉਹ ਕੇਸ ਲੜਦੇ ਹੈਗੇ ਆ। ਸੋ ਬਾਕੀ ਗੱਲ ਕਰੀਏ, ਜਿਹੜੀ ਮੇਨ ਖਬਰ ਅੱਜ ਦੀ ਇਹ ਹੈਗੀ ਆ ਕਿ ਟੂਰਿਸਟ ਨੂੰ ਲੈ ਕੇ, ਯਾਨੀ ਕਿ ਟੂਰਿਜ਼ਮ ਨੂੰ ਲੈ ਕੇ ਬਹੁਤ ਵੱਡਾ ਜਿਹੜਾ ਹੈਗਾ ਆ ਉਹ ਡਾਟਾ ਜਿਹੜਾ ਦੱਸ ਰਿਹਾ ਕਿ ਡਾਊਨ ਹੋਇਆ।
ਕਿ ਜਿਹਦੇ ਕਰਕੇ ਹੁਣ ਭਾਰਤ ਨੂੰ, ਯਾਨੀ ਕਿ ਖਾਸ ਕਰਕੇ ਜਿਹੜੇ ਆਪਣੇ ਪੰਜਾਬੀ ਭਾਈਚਾਰੇ ਦੀ ਗੱਲ ਕਰੀਏ ਤਾਂ ਵੱਡੀ ਪੱਧਰ ਤੇ ਜਿਹੜੇ ਲੋਕ ਹੈ ਉਹ ਜਾਣ ਤੋਂ ਕੰਨੀ ਕਤਰਾ ਰਹੇ ਆ, ਅਵੋਇਡ ਕਰ ਰਹੇ ਆ ਕਿ ਇਸ ਵਾਰ ਲੋਹੜੀ ਤੇ ਖਾਸ ਕਰਕੇ ਵਿਆਹਾਂ ਦੇ ਸਮਾਗਮਾਂ ਤੇ ਨਹੀਂ ਜਾ ਰਹੇ, ਤੇ ਉਹ ਇਸ ਚੀਜ਼ ਨੂੰ ਅਵੋਇਡ ਤਾਂ ਕਰਕੇ ਕਰ ਰਹੇ ਆ ਕਿਉਂਕਿ ਅਮਰੀਕਾ ਦੇ ਵਿੱਚ ਇਮੀਗ੍ਰੇਸ਼ਨ ਨੂੰ ਲੈ ਕੇ ਜਿਹੜੀ ਹਫੜਾ ਦਫੜੀ ਮਚੀ ਹੋਈ ਹੈ, ਵੱਧ ਤੋਂ ਵੱਧ ਜਿਹੜੇ ਲੋਕ ਹੈ ਇਸ ਚੀਜ਼ ਤੋਂ ਜਿਹੜਾ ਉਹ ਬਚਣਾ ਚਾਹੁੰਦੇ ਆ।
ਹੂੰ, ਬਿਲਕੁਲ ਚੁਗਾਵਾਂ ਸਾਹਿਬ। ਔਰ ਔਰ ਇਸ ਦੇ ਨਾਲ ਨਾਲ ਦੇਖੋ, ਕਹਿੰਦੇ ਹੁੰਦੇ ਨਾ ਕਿ ਬੰਦਾ ਪਿੰਡੋਂ ਨਿਕਲ ਆਉਂਦਾ ਪਰ ਬੰਦੇ ਦੇ ਵਿੱਚੋਂ ਪਿੰਡ ਕਦੇ ਨਹੀਂ ਨਿਕਲਦਾ। ਮੈਂ ਕੀ ਕਰਾਂ, ਕਿੱਥੇ ਜਾਵਾਂ, ਮੇਰਾ ਪਿੰਡ ਜਾਣ ਨੂੰ ਜੀ ਕਰਦਾ, ਪਰ ਅਗਲਿਆਂ ਨੇ ਭਾਈ ਜੀ ਇਹੋ ਜਿਹੇ ਸਕੰਜੇ ਦੇ ਵਿੱਚ ਫਸਾ ਲਿਆ, ਨਾ ਬੰਦਾ ਇੱਧਰ ਜੋਗਾ ਤੇ ਨਾ ਉੱਧਰ ਜੋਗਾ।
ਇਹ ਝੰਡ ਸਾਹਿਬ, ਲੱਗਦਾ ਮੈਨੂੰ ਤੁਹਾਡਾ ਵੀ ਜੀ ਕਰਦਾ ਪਿੰਡ ਜਾਣ ਨੂੰ।
ਭਾਜੀ ਸਾਰਿਆਂ ਦਾ ਕਰਦਾ ਜੀ, ਸਾਰਿਆਂ ਦਾ। ਦੇਖੋ, ਜਿੱਥੇ ਬੰਦਾ ਜੰਮਿਆ ਪਲਿਆ, ਜਿੱਥੇ ਵੱਡਾ ਹੋਇਆ, ਜਿੱਥੇ ਤੁਹਾਡੇ ਸੰਗੀ ਸਾਥੀ, ਫਿਰ ਅਸੀਂ ਤਾਂ ਬਹੁਤ ਮਤਲਬ ਸਮਾਂ ਉੱਥੇ ਬਿਤਾਇਆ। ਸਾਨੂੰ ਤਾਂ ਜੇ ਕੁਝ ਵੀ ਸਮਾਂ ਅਮਰੀਕਾ ਦੇ ਵਿੱਚ ਨਹੀਂ ਹੋਇਆ, ਤੁਹਾਨੂੰ ਹੋ ਗਏ ਪੱਚੀ ਤੀਹ ਸਾਲ, ਅਸੀਂ ਤਾਂ ਨਵੇਂ ਨਵੇਂ ਅਮਰੀਕਾ ਦੇ ਵਿੱਚ ਆਏ ਆ। ਦੇਖੋ, ਜੀ ਤਾਂ ਸਾਰਿਆਂ ਦਾ ਕਰਦਾ ਹੈ ਤੇ ਸਾਡੀ ਤਾਂ ਕੰਟਰੀ।
ਨਹੀਂ, ਜੇ ਤੁਹਾਡਾ ਜੀ ਕਰਦਾ ਤੇ ਆਪਾਂ ਟਰੰਪ ਸਾਹਿਬ ਨੂੰ ਕਹਿ ਕੇ ਤੁਹਾਡਾ ਗੇੜਾ ਮਰਵਾ ਲਿਆਉਂਦੇ ਹਾਂ ਉੱਥੋਂ।
<laughs> ਚਲੋ ਜੀ, ਪ੍ਰਮਾਤਮਾ ਸਭ ਤੇ ਮਿਹਰ ਕਰੇ, ਅਸੀਂ ਤਾਂ ਕਹਿੰਦੇ ਆ ਜੀ। ਤੇ ਇਹ ਜਿਹੜਾ ਮਨ ਹੈ ਉਹ ਚੰਚਲ ਹੁੰਦਾ, ਨਾ ਕਦੇ ਉੱਧਰ ਟਿਕਦਾ ਸੀਗਾ। ਜਦੋਂ ਉੱਧਰ ਹੁੰਨੇ ਆ ਤਾਂ ਫਿਰ ਇਦਾਂ ਲੱਗਦਾ ਸੀਗਾ ਕਿ ਅਮਰੀਕਾ ਕੈਨੇਡਾ ਦੇ ਵਿੱਚ ਜਾ ਕੇ ਡਾਲਰ ਕਮਾਈਏ, ਤੇ ਜਦੋਂ ਹੁਣ ਇੱਧਰ ਆ ਗਏ ਆ ਤਾਂ ਸਾਨੂੰ ਸਾਡੀ ਕੰਟਰੀ, ਸਾਡਾ PUNJAB ਇਦਾਂ ਲੱਗਦਾ ਕਿ ਉਸ ਤੋਂ ਵੱਧ ਖੁਸ਼ਹਾਲ ਕੋਈ ਨਹੀਂ ਹੈ, ਉਸ ਤੋਂ ਵੱਧ ਉਹ ਅਜੂਬਾ ਹੈ ਸਾਡੇ ਵਾਸਤੇ।
ਬਿਲਕੁਲ ਬਿਲਕੁਲ।
ਇਹ ਜਿਹੜੀਆਂ ਚੀਜ਼ਾਂ ਨੇ, ਮਨ ਕਹਿੰਦੇ ਚੰਚਲ ਹੁੰਦਾ, ਇਹ ਇਦਾਂ ਹੀ ਭੜਕਦਾ ਰਹਿੰਦਾ ਹੈ। ਪਰ ਬਿਲਕੁਲ ਇਹ ਚੀਜ਼ ਤਾਂ ਸੱਚ ਹੈਗੀ ਹੈ ਕਿ ਜਿੱਥੇ ਬੰਦਾ ਜੰਮਿਆ ਪਲਿਆ ਚੁਗਾਵਾਂ ਸਾਹਿਬ, ਜਿੱਥੇ ਵੱਡਾ ਹੋਇਆ, ਉੱਥੇ ਜਾਣ ਨੂੰ ਦੇਖਣ ਨੂੰ ਤਾਂ ਜੀ ਕਰਦਾ, ਭਾਵੇਂ ਲੱਖ ਅ, ਤਰੁੱਟੀਆਂ ਹੋਣ ਉਸ ਕੰਟਰੀ ਦੇ ਵਿੱਚ, ਲੱਖ ਉੱਥੇ ਅ, ਜਿਹੜਾ ਮੁਸੀਬਤ ਵਾ ਅ, ਮੁਸੀਬਤਾਂ ਆਉਣ, ਪਰ ਫਿਰ ਵੀ ਉੱਥੇ ਜਾਣ ਨੂੰ ਜਰੀਰ ਜੀ ਜ਼ਰੂਰ ਕਰਦਾ ਹੈ। ਬਾਕੀ ਤੁਸੀਂ ਦਰਸ਼ਕੋ ਆਪਣੇ ਕਮੈਂਟ ਜ਼ਰੂਰ ਸਾਡੇ ਨਾਲ ਸਾਂਝੇ ਕਰਿਆ ਕਰੋ। ਤੇ ਚੁਗਾਵਾਂ ਸਾਹਿਬ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇਹ ਵਿਚਾਰਾਂ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ, ਬਹੁਤ ਬਹੁਤ ਸ਼ੁਕਰੀਆ ਜੀ।